ਧਰਮਕੋਟ ਤੋਂ, ਜਿੱਥੇ ਸੂਬਾ ਸਿੰਘ ਮੱਲ ਸਾਹਿਬ ਉਹਨਾਂ ਦੇ ਨਿਵਾਸ ਸਥਾਨ ਦੇ ਉੱਤੇ ਹਰੇਕ ਸਾਲ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜੋੜਾ ਸਾਹਿਬ ਦਾ ਦਰਸ਼ਨ ਦੀਦਾਰਾ ਹੈ ਜਿਹੜਾ ਉਹ ਇੱਥੇ ਹੋ ਰਿਹਾ।
ਨੱਕ ਦੇ ਵਿੱਚ ਆਪਾਂ ਡ੍ਰੌਪਸ ਪਾਉਂਦੇ ਹਾਂ, ਨੱਕ ਦੇ ਵਿੱਚ ਬੂੰਦਾਂ ਪਾ ਕੇ ਆਪਾਂ ਠੀਕ ਕਰਦੇ ਹਾਂ। ਉਸੇ ਤਰੀਕੇ ਦੇ ਨਾਲ ਜਿਵੇਂ ਬੀਪੀ, ਸ਼ੂਗਰ, ਥਾਇਰਾਇਡ, ਮਤਲਬ ਜਿੰਨੇ ਵੀ ਔਰਗਨ ਦੇ ਰੋਗ ਨੇ, ਜਿੰਨੇ ਵੀ ਬਲੱਡ ਦੇ ਰੋਗ ਨੇ, ਉਹ ਬਿਲਕੁਲ ਸਾਰੇ ਠੀਕ ਹੁੰਦੇ ਨੇ ਜੀ।
ਤੁਸੀਂ ਇੱਥੇ ਨੁਸਖਿਆਂ ਨਾਲ, ਆਪਣੇ ਫਾਰਮੂਲੇ ਨਾਲ ਠੀਕ ਕਰਦੇ ਹੋ।
ਜਿੱਦਾਂ ਜਿੱਦਾਂ ਮੈਡੀਸਨ ਲੈਂਦੇ ਜਾਂਦੇ ਆ, ਇੱਕ ਤਾਂ ਆਪਣੀ ਹੁੰਦੀ ਆ ਦਵਾਈ, ਇੱਕ ਹੁੰਦੀ ਦੁਆ, ਇਹ ਦੋਨੋਂ ਕੰਮ ਕਰਦੀਆਂ ਨੇ ਇੱਥੇ ਆ ਕੇ ਜੀ। ਜਦੋਂ ਸਾਡੇ ਕੋਲੇ ਦਵਾਈ ਲੈਣ ਵਾਸਤੇ ਪਹੁੰਚਦਾ ਕੋਈ ਵੀ ਮਰੀਜ਼ ਸਾਡੇ ਕੋਲੇ ਪਹੁੰਚਦਾ, ਜਦੋਂ ਪਹੁੰਚਦਾ ਸਭ ਤੋਂ ਪਹਿਲਾਂ ਅਸੀਂ ਗੁਰੂ ਅਮਰਦਾਸ ਜੀ ਦੀ ਅੱਗੇ ਇਹ ਅਰਦਾਸ ਕਰਦੇ ਹਾਂ, ਜੋ ਆਇਆ ਜੋ ਆਵੇ ਸੋ ਰਾਜੀ ਜਾਵੇ। ਜਿਹੜਾ ਵੀ ਇੱਥੇ ਪਰਿਵਾਰ ਪਹੁੰਚਿਆ ਵੀ ਸਭ ਤੋਂ ਪਹਿਲਾਂ ਉਹ ਆਪਣਾ ਰੋਗ ਦੂਰ ਕਰਕੇ ਜਾਵੇ ਇੱਥੋਂ।
ਬਹੁਤ ਮਰੀਜ਼ਾਂ ਨੇ ਮੈਨੂੰ ਵਧਾਈ ਦਿੱਤੀ ਹੈ ਵੀ ਜਿਹੜੇ ਵੀਰ ਜੀ ਤੁਸੀਂ ਡਾਕਟਰ ਸਾਹਿਬ ਬਿਠਾਏ ਨੇ ਤੇ ਉਹਨਾਂ ਦੀ ਦਵਾਈ ਨਾਲ ਸਾਨੂੰ ਬਹੁਤ ਜ਼ਿਆਦਾ ਆਰਾਮ ਹੈ।
ਤੇ ਤੁਸੀਂ ਅਸੀਂ ਹੁਣ ਸੇਵਾ ਕਰੀ ਜਾਂਦੇ ਹਾਂ, ਭਾਵੇਂ ਕੋਈ ਕੈਂਸਰ ਵਾਲਾ ਆ ਜਾਂਦਾ ਹੈ, ਭਾਵੇਂ ਕੋਈ ਕਿਸੇ ਤਰ੍ਹਾਂ ਦਾ ਰੋਗੀ ਆ ਜਾਂਦਾ, ਏਡਜ਼ ਵਾਲਾ ਆ ਜਾਂਦਾ, ਜਿਹੜਾ ਸ਼ਰਧਾ ਨਾਲ ਆਉਂਦਾ, ਭਾਵੇਂ ਪਾਗਲਪਨ ਵਾਲਾ ਆਉਂਦਾ, ਮਾਲਕ ਕਿਰਪਾ ਕਰ ਦੋ ਛੇਤੀ ਠੀਕ ਹੋ ਜਾਂਦਾ।
ਇਹ ਸਾਡੇ ਕਰਕੇ ਨਹੀਂ, ਇਹ ਤੇ ਗੁਰੂ ਅਮਰਦਾਸ ਜੀ ਦੀ ਕਿਰਪਾ ਅਨੁਸਾਰ ਇਹ ਸਾਰੇ ਕਾਰਜ ਹੋ ਰਹੇ।
ਅੱਛਾ, ਤੁਸੀਂ ਇੱਕ ਸੋਚ ਹੈਗੀ ਹੈ ਜਿਹੜੀ ਲੈ ਕੇ ਚੱਲੇ, ਤੁਸੀਂ ਇੱਥੇ ਹਸਪੀਟਲ ਵੀ ਖੁਲਵਾਇਆ ਹੈ ਡਾਕਟਰ ਭਜਨ ਜੀ, ਇਹਦੇ ਪਿੱਛੇ ਕੀ ਮਕਸਦ ਹੈ ਮੱਲ ਸਾਹਿਬ?
ਦੁੱਖ ਤਕਲੀਫ ਵਾਸਤੇ ਬਹੁਤ ਸੰਗਤ ਆਉਂਦੀ ਹੈ, ਕਿਉਂਕਿ ਇਹ ਗੁਰੂ ਅਮਰਦਾਸ ਜੀ ਨੇ ਦੁਖੀਆਂ ਨੂੰ ਠੀਕ ਕਰਨ ਵਾਸਤੇ ਹੀ ਬਾਪੂ ਸੱਚਨ ਸੱਚ ਜੀ ਨੂੰ ਇਹ ਜੋੜਾ ਬਖਸ਼ਿਸ਼ ਕੀਤਾ ਸੀ।
ਅੱਛਾ ਜੀ, ਜੀ ਜੀ।
ਕਿਉਂਕਿ ਉਹ ਮਾਤਾ ਜਿਹੜੀ ਰਾਣੀ ਸੀ ਉਹ ਪਾਗਲਪਣ ਹੋ ਗਿਆ ਸੀ, ਉਹਨਾਂ ਦਾ ਪਾਗਲਪਣ ਝੱਲ ਦੂਰ ਕਰਨ ਵਾਸਤੇ ਹੀ ਜੋੜਾ ਬਖਸ਼ਿਆ ਸੀ। ਔਰ ਖਾਸ ਕਰਕੇ ਵਰ ਬਖਸ਼ੇ ਸਨ ਮਹਾਰਾਜ ਨੇ, ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਬਾ ਜੀ ਨੂੰ ਵੀ ਗਲ 'ਚ ਹਜੀਰਾਂ ਹੋਣ ਉਹ ਵੀ ਠੀਕ ਹੋ ਜਾਂਦੀਆਂ ਨੇ।
ਜੀ ਜੀ,
ਹਜੀਰਾਂ ਅੱਜ ਕੱਲ੍ਹ ਕਈ ਨਾਮ ਨਹੀਂ ਜਾਣਦੇ, ਅੱਜ ਦੇ ਸਮੇਂ ਦੇ ਮੁਤਾਬਕ ਡਾਕਟਰ ਕੈਂਸਰ ਫੋੜਾ ਕਹਿ ਰਹੇ ਨੇ। ਪਾਗਲਪਣ ਦਾ ਵੀ ਸਾਡੇ ਸਮੁੱਚੇ ਮੱਲ ਪਰਿਵਾਰ ਨੂੰ ਇਹ ਬਖਸ਼ਿਸ਼ ਹੈ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ।
ਇੱਥੇ ਕਾਫੀ ਮਰੀਜ਼ ਆਉਂਦੇ ਜੋੜਾਂ ਦੇ ਦਰਦਾਂ ਦੇ, ਡਿਸਕ ਦੀ ਪ੍ਰੋਬਲਮ ਦੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਮਾਨਸਿਕ ਰੋਗੀ ਹੈ, ਜਿਵੇਂ ਸਾਡੀ ਪਹਿਲੀ ਵੀਡੀਓ ਆਈ ਸੀ ਨੱਕ ਦੇ ਵਿੱਚ ਬੂੰਦਾਂ ਪਾਉਂਦੇ, ਉਹ ਚੀਜ਼ ਤੋਂ ਮਤਲਬ ਕਾਫੀ ਰੋਗੀ ਆ ਰਹੇ, ਸ਼ੂਗਰ ਦੇ, ਬੀਪੀ ਦੇ, ਥਾਇਰਾਇਡ ਦੇ, ਹਰ ਪ੍ਰਕਾਰ ਦੇ ਰੋਗੀ ਸਾਡੇ ਕਿੱਥੇ ਇਲਾਜ ਕਰਾ ਰਹੇ ਆ ਜੀ।
ਕਹਿੰਦਾ ਵੀ ਜੋੜਾ ਲੈ ਜਾਓ ਤੇ ਤੁਸੀਂ ਦੋਵੇਂ ਪਰਿਵਾਰ ਜਿੰਨਾ ਚਿਰ ਸੇਵਾ ਕਰੀ ਜਾਓ ਰਹਿੰਦੀ ਦੁਨੀਆ ਤੱਕ, ਕਿਸੇ ਤਰ੍ਹਾਂ ਦਾ ਵੀ ਰੋਗੀ ਆਵੇ, ਆਦ ਵਿਆਧ ਜਾਂ ਕਿਸੇ ਤਰ੍ਹਾਂ ਦਾ ਵੀ, ਤੇ ਉਹ ਠੀਕ ਹੋਵੇਗਾ।
ਬਹੁਤ ਸਾਰੇ ਲੋਕ ਨੇ ਇਸ ਵੇਲੇ ਜਿਨ੍ਹਾਂ ਨੂੰ ਨੀਂਦ ਨਹੀਂ ਆ ਰਹੀ, ਜਿਨ੍ਹਾਂ ਨੂੰ ਸਾਰਾ ਕੁਝ ਪਰਮਾਤਮਾ ਨੇ ਬਖਸ਼ਿਆ, ਉਹ ਕਹਿੰਦੇ ਪਰ ਸਾਡੀ ਜ਼ਿੰਦਗੀ 'ਚ ਅਸੰਜਮ, ਜਿਹੜਾ ਅਸੀਂ ਕਹਿ ਲਈਏ ਕਿ ਚੈਨ ਨਹੀਂ ਹੈ। ਫਿਰ ਉਹ ਜਿਹੜਾ ਤੁਸੀਂ ਕਹਿ ਰਹੇ ਸੀ ਚੈਨ ਮਿਲ ਜਾਂਦਾ ਇੱਥੇ ਆ ਕੇ, ਉਹ ਚੈਨ ਕਿਵੇਂ ਮਿਲਦਾ?
ਉਹ ਆਪਣੇ ਆਪ ਉਹਨੂੰ ਅੰਦਰੋਂ ਚੈਨ ਮਿਲਣੀ ਸ਼ੁਰੂ ਹੋ ਜਾਊਗਾ। ਮਨ, ਸਰੀਰ, ਆਤਮਾ ਜਦੋਂ ਤਿੰਨਾਂ ਦਾ ਮੇਲ ਹੋ ਜਾਊਗਾ ਤੇ ਐਟੋਮੈਟਿਕ ਆਪਾਂ ਨੂੰ ਚੈਨ ਮਿਲਣਾ ਸ਼ੁਰੂ ਹੋ ਜਾਊਗਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasif farooqi. ਅੱਜ ਬੜਾ ਖਾਸ ਦਿਹਾੜਾ ਹੈ, ਬੜਾ ਖਾਸ ਦਿਨ ਹੈ, ਕਿਉਂਕਿ Haqeeqat TV Punjabi ਦੀ ਟੀਮ ਉਸ ਸਥਾਨ ਉੱਤੇ ਪਹੁੰਚੀ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜੋੜਾ ਸਾਹਿਬ ਦਾ ਦਰਸ਼ਨ ਦੀਦਾਰ ਹੈ ਜਿਹੜਾ ਉਹ ਇੱਥੇ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਵੱਡੀ ਗਿਣਤੀ 'ਚ ਸੰਗਤ ਹੈਗੀ ਹੈ ਜਿਹੜੀ ਇੱਥੇ ਪਹੁੰਚੀ ਹੋਈ ਹੈ। Health care global naturopathy hospital ਵੱਲੋਂ ਖਾਸ ਕਰਕੇ ਜਿਹੜਾ ਜੀ ਆਇਆਂ ਨੂੰ ਜਿਹੜੀਆਂ ਸੰਗਤ ਹੈਗੀ ਹੈ ਇੱਥੇ ਆਇਆ ਹੋਇਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇੱਥੇ ਸੰਗਤਾਂ ਹਮੇਸ਼ਾ ਹੀ ਪਿਛਲੇ ਲਗਭਗ ਦੋ ਦਹਾਕਿਆਂ ਤੋਂ ਇੱਥੇ ਜੋੜਾ ਸਾਹਿਬ ਦੇ ਦਰਸ਼ਨ ਦੀਦਾਰੇ ਹਰੇਕ ਸਾਲ ਕਰਨ ਪਹੁੰਚਦੇ ਨੇ ਤੇ ਇਸ ਵਾਰ ਉਹਨਾਂ ਲਈ ਬੜਾ ਖਾਸ ਇੰਤਜ਼ਾਮ, ਬੜਾ ਖਾਸ ਅਸੀਂ ਕਹਿ ਲਈਏ ਕਿ ਕੇਅਰ ਹੈਗੀ ਹੈ ਜਿਹੜੀ ਉਹ health care global naturopathy hospital ਦੀ ਮੈਨੇਜਮੈਂਟ ਵੱਲੋਂ ਖਾਸ ਕਰਕੇ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਗੁਰੂ ਕਾ ਲੰਗਰ ਵੀ ਹੈ ਜਿਹੜਾ ਉਹ ਅਟੁੱਟ ਇੱਥੇ ਵਰਤਾਇਆ ਜਾ ਰਿਹਾ ਹੈ। ਸੰਗਤਾਂ ਵੱਡੀ ਗਿਣਤੀ 'ਚ ਚਾਈ ਚਾਈ ਜਿਹੜਾ ਦਰਸ਼ਨ ਦੀਦਾਰੇ ਹੈਗੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਉਹ ਜੋੜਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ ਧਰਮਕੋਟ ਤੋਂ, ਜਿੱਥੋਂ ਇਸ ਥਾਂ ਦਾ ਇਤਿਹਾਸ ਅਤੇ ਇਸ ਥਾਂ ਦੀ ਮਹੱਤਤਾ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ ਔਰ ਬਹੁਤ ਕਹਾਣੀਆਂ ਹੈਗੀਆਂ ਨੇ ਜਿਹੜੀਆਂ ਇਸ ਸਥਾਨ ਨਾਲ ਜੁੜੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਵੱਡੀ ਗਿਣਤੀ 'ਚ ਸੰਗਤ ਹੈਗੀ ਹੈ ਜਿਹੜੀ ਉਹ ਇੱਥੇ ਪਹੁੰਚੀ ਹੋਈ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਜੋੜਾ ਸਾਹਿਬ ਦੇ ਦਰਸ਼ਨ ਕਰਕੇ ਸੰਗਤਾਂ ਨੇ ਜਿਹੜੀਆਂ ਖੁਦ ਨਿਹਾਲ ਆਪਣੇ ਆਪ ਨੂੰ ਮਹਿਸੂਸ ਕਰ ਰਹੀਆਂ ਨੇ। ਸੋ ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ ਅਸੀਂ ਧਰਮਕੋਟ ਤੋਂ, ਜਿੱਥੇ ਸੂਬਾ ਸਿੰਘ ਮੱਲ ਸਾਹਿਬ ਉਹਨਾਂ ਦੇ ਨਿਵਾਸ ਸਥਾਨ ਦੇ ਉੱਤੇ ਹਰੇਕ ਸਾਲ ਇਹ ਜੋੜਾ ਸਾਹਿਬ ਦੇ ਦਰਸ਼ਨ ਦੀਦਾਰੇ ਹੈਗੇ ਨੇ ਉਹ ਸੰਗਤ ਨੂੰ ਇੱਥੇ ਕਰਵਾਏ ਜਾਂਦੇ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਨਾ ਸਿਰਫ ਸੰਗਤ ਸਗੋਂ ਇਲਾਕੇ ਦੀਆਂ ਵੱਡੀਆਂ ਵੱਡੀਆਂ ਧਾਰਮਿਕ ਸ਼ਖਸੀਅਤਾਂ ਵੀ ਇਸ ਦਿਨ ਖਾਸ ਕਰਕੇ ਮੱਲ ਸਾਹਿਬ ਦੇ ਨਿਵਾਸ ਸਥਾਨ ਦੇ ਉੱਤੇ ਆਉਂਦੀਆਂ ਨੇ। ਇਹਨਾਂ ਜੋੜੇ ਸਾਹਿਬ ਦੀ ਬਹੁਤ ਵਿਲੱਖਣ ਅਸੀਂ ਕਹਿ ਲਈਏ ਕਿ ਕਹਾਣੀਆਂ ਨੇ, ਵਿਲੱਖਣ ਇਤਿਹਾਸ ਹੈਗਾ। ਸਾਡੇ ਨਾਲ ਭਾਈ ਬੂਟਾ ਸਿੰਘ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਇਸ ਤੋਂ ਪਹਿਲਾਂ ਸਾਡੇ ਨਾਲ ਸੂਬਾ ਸਿੰਘ ਮੱਲ ਸਾਹਿਬ ਨੇ, ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਨਿਵਾਸ ਸਥਾਨ ਤੇ ਉੱਤੇ ਪਿਛਲੇ ਦੋ ਦਹਾਕਿਆਂ ਤੋਂ ਲਗਭਗ ਲਗਭਗ ਜਿਹੜਾ ਇਹ ਸਮਾਗਮ ਹੈਗਾ ਹਰੇਕ ਸਾਲ ਹੁੰਦਾ।
ਮੱਲ ਸਾਹਿਬ, ਪਹਿਲਾਂ ਤੇ ਤੁਹਾਨੂੰ ਇਸ ਸਾਲ ਲਈ ਬਹੁਤ ਬਹੁਤ ਮੁਬਾਰਕਾਂ। ਬਹੁਤ ਸੰਗਤਾਂ ਨਿਹਾਲ ਹੋ ਰਹੀਆਂ ਨੇ। ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਤੁਹਾਡੇ ਜ਼ਰੀਏ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਦਰਸ਼ਨ ਦੀਦਾਰੇ ਹੈਗੇ ਨੇ, ਉਹ ਹਰੇਕ ਸਾਲ ਕਰਵਾਉਂਦੇ ਹੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕਰਕੇ ਨਹੀਂ, ਇਹ ਤੇ ਗੁਰੂ ਅਮਰਦਾਸ ਜੀ ਦੀ ਕਿਰਪਾ ਅਨੁਸਾਰ ਇਹ ਸਾਰੇ ਕਾਰਜ ਹੋ ਰਹੇ। ਔਰ ਸਾਡੇ ਵੱਡੇ ਵਡੇਰੇ ਜੋ ਬਾਬਾ ਸੱਚਨ ਸੱਚ ਜੀ ਦੀ ਨੇਕ ਕਮਾਈ ਨੂੰ ਜਿਹੜੇ ਭਾਗ ਲਾਏ ਨੇ ਗੁਰੂ ਅਮਰਦਾਸ ਜੀ ਨੇ, ਤੇ ਉਹਨਾਂ ਦੇ ਘਰੇ ਸਾਨੂੰ ਸਾਰੇ ਮੱਲ ਪਰਿਵਾਰ ਨੂੰ, ਸਮੁੱਚੇ ਮੱਲ ਪਰਿਵਾਰ ਨੂੰ, ਜਿੱਥੇ ਜਿੱਥੇ ਵੀ ਮੱਲ ਪਰਿਵਾਰ ਬੈਠਾ ਉੱਥੇ ਭਾਗ ਲਾਏ ਨੇ। ਕਮਾਈ ਸਾਰੀ ਬਾਪੂ ਸੱਚਨ ਸੱਚ ਜੀ ਦੀ, ਅਸੀਂ ਤਾਂ ਉਹਦਾ ਪਰਿਵਾਰ ਹਾਂ, ਉਹਨਾਂ ਦੀ ਕਮਾਈ ਖਾ ਰਹੇ।
ਜੀ
ਹਾਂ ਹਾਂ।
ਜੀ ਜੀ ਜੀ। ਅੱਛਾ, ਤੁਸੀਂ ਇੱਕ ਸੋਚ ਹੈਗੀ ਹੈ ਜਿਹੜੀ ਲੈ ਕੇ ਚੱਲੇ, ਤੁਸੀਂ ਇੱਥੇ ਹਸਪੀਟਲ ਵੀ ਖੁਲਵਾਇਆ ਹੈ ਡਾਕਟਰ ਭਜਨ ਜੀ, ਇਹਦੇ ਪਿੱਛੇ ਕੀ ਮਕਸਦ ਹੈ ਮੱਲ ਸਾਹਿਬ?
ਇਹਨਾਂ ਜੀ ਆਪਣੇ ਦੁੱਖ ਤਕਲੀਫ ਵਾਸਤੇ ਬਹੁਤ ਸੰਗਤ ਆਉਂਦੀ ਹੈ, ਕਿਉਂਕਿ ਇਹ ਗੁਰੂ ਅਮਰਦਾਸ ਜੀ ਨੇ ਦੁਖੀਆਂ ਨੂੰ ਠੀਕ ਕਰਨ ਵਾਸਤੇ ਹੀ ਬਾਪੂ ਸੱਚਨ ਸੱਚ ਜੀ ਨੂੰ ਇਹ ਜੋੜਾ ਬਖਸ਼ਿਸ਼ ਕੀਤਾ ਸੀ।
ਅੱਛਾ ਜੀ। ਜੀ ਜੀ।
ਕਿਉਂਕਿ ਉਹ ਮਾਤਾ ਜਿਹੜੀ ਰਾਣੀ ਸੀ ਉਹ ਪਾਗਲਪਣ ਹੋ ਗਿਆ ਸੀ, ਉਹਨਾਂ ਦਾ ਪਾਗਲਪਣ ਝੱਲ ਦੂਰ ਕਰਨ ਵਾਸਤੇ ਹੀ ਜੋੜਾ ਬਖਸ਼ਿਆ ਸੀ।
ਅੱਛਾ
ਔਰ ਖਾਸ ਕਰਕੇ ਵਰ ਬਖਸ਼ੇ ਸਨ ਮਹਾਰਾਜ ਨੇ, ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਬਾ ਜੀ ਨੂੰ ਵੀ ਗਲ 'ਚ ਹਜੀਰਾਂ ਹੋਣ ਉਹ ਵੀ ਠੀਕ ਹੋ ਜਾਂਦੀਆਂ ਨੇ।
ਜੀ ਜੀ
ਹਜੀਰਾਂ ਅੱਜ ਕੱਲ੍ਹ ਕਈ ਨਾਮ ਨਹੀਂ ਜਾਣਦੇ, ਅੱਜ ਦੇ ਸਮੇਂ ਦੇ ਮੁਤਾਬਕ ਡਾਕਟਰ ਕੈਂਸਰ ਫੋੜਾ ਕਹਿ ਰਹੇ ਨੇ। ਪਾਗਲਪਣ ਦਾ ਵੀ ਸਾਡੇ ਸਮੁੱਚੇ ਮੱਲ ਪਰਿਵਾਰ ਨੂੰ ਇਹ ਬਖਸ਼ਿਸ਼ ਹੈ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ।
ਹੂੰ ਹੂੰ
ਤਾਂ ਉਸ ਦੇ ਕਾਰਨ ਕਈ ਤਕਲੀਫ ਵਾਲੇ ਸੰਗਤ ਬਹੁਤ ਆਉਂਦੀ ਸੀ।
ਠੀਕ ਹੈ,
ਮੇਰੇ ਮਨ ਦਾ ਫੁਰਨਾ ਸੀ, ਇੱਕ ਵਾਰੀ ਡਾਕਟਰ ਭਜਨ ਸਿੰਘ ਜੀ ਨਾਲ ਸਾਡੀ ਮੁਲਾਕਾਤ ਹੋਈ।
ਠੀਕ ਹੈ,
ਮੈਂ ਕਿਹਾ ਡਾਕਟਰ ਸਾਹਿਬ ਜੇ ਕਿਉਂ ਨਾ ਆਪਣੇ ਕੋਲ ਜਗ੍ਹਾ ਹੈ ਤੇ ਸੰਗਤ ਦੁਖੀ ਤੋਂ ਦੁਖੀ ਆਉਂਦੀ ਹੈ ਤੇ ਨਾਲ ਤੁਹਾਡਾ ਵੀ ਸੰਯੋਗ ਹੋਵੇ, ਜਦੋਂ ਵੀ ਕੋਈ ਸੰਗਤ ਆਏ ਜਿਸ ਵੀ ਕਾਰਨ ਜੇ ਕੋਈ ਦਵਾਈ ਦੇ ਜ਼ਰੀਏ ਠੀਕ ਹੋਣ ਵਾਲਾ ਹੈ ਤੇ ਇੱਥੋਂ ਦਵਾਈ ਨਾਲ ਵੀ ਠੀਕ ਹੁੰਦਾ ਜਾ ਰਿਹਾ ਹੈ।
ਹੂੰ ਠੀਕ ਹੈ, ਕੀ ਬਾਤ ਹੈ, ਕੀ ਬਾਤ।
ਗੁਰੂ ਅਮਰਦਾਸ ਜੀ ਤਾਂ ਕਿਰਪਾ ਕਰ ਹੀ ਰਹੇ ਨੇ, ਉਹ ਤਾਂ ਦੁੱਖ ਕੱਟ ਹੀ ਰਹੇ ਨੇ।
ਹੂੰ ਹੂੰ ਜੀ।
ਤੇ ਜੇ ਕੋਈ ਦਵਾਈ ਬੂਟੀ ਦੇ ਨਾਲ ਵੀ ਠੀਕ ਹੋਣ ਲਈ ਤੇ ਤੁਸੀਂ ਸਾਡਾ ਸਹਿਯੋਗ ਕਰੋ ਤੇ ਨਾਲ ਸੰਗਤਾਂ ਦਾ ਭਲਾ ਹੋ ਜੇ।
ਮਤਲਬ ਜਿਹੜਾ ਸਾਲ ਬਾਅਦ ਮੌਕਾ ਮਿਲਦਾ ਸੀ, ਉਹ ਹੁਣ ਸਾਰਾ ਸਾਲ ਇੱਥੋਂ ਚੱਲਦਾ।
ਹਾਂਜੀ, ਸਾਰਾ ਸਾਲ ਇਹ ਖਾਸ ਕਰਕੇ ਦੋ ਦਿਨ ਤਾਂ ਸਾਰੀ ਟੀਮ ਬੈਠਦੀ ਹੈ ਜੀ, ਮੰਗਲਵਾਰ ਤੇ ਸ਼ੁੱਕਰਵਾਰ, ਤੇ ਬਾਕੀ ਇਹਨਾਂ ਦਾ ਦੂਸਰਾ ਸਟਾਫ ਤਾਂ ਹਰ ਰੋਜ਼ ਡੇਲੀ ਬੈਠਦਾ।
ਜੀ ਜੀ। ਠੀਕ ਹੈ ਜੀ। ਜੀ,
ਬਾਕੀ ਬਹੁਤ ਸੰਗਤ ਆਉਂਦੀ ਹੈ, ਬਹੁਤ ਮਰੀਜ਼ਾਂ ਨੇ ਮੈਨੂੰ ਵਧਾਈ ਦਿੱਤੀ ਹੈ ਵੀ ਜਿਹੜੇ ਵੀਰ ਜੀ ਤੁਸੀਂ ਡਾਕਟਰ ਸਾਹਿਬ ਬਿਠਾਏ ਨੇ ਤੇ ਉਹਨਾਂ ਦੀ ਦਵਾਈ ਨਾਲ ਸਾਨੂੰ ਬਹੁਤ ਜ਼ਿਆਦਾ ਆਰਾਮ ਹੈ।
ਕੀ ਬਾਤ ਹੈ, ਜੀ ਜੀ ਜੀ।
ਹਾਂ।
ਬਹੁਤ ਬਹੁਤ ਸ਼ੁਕਰੀਆ ਮੱਲ ਸਾਹਿਬ। ਸੋ ਸਾਡੇ ਨਾਲ ਡਾਕਟਰ ਭਜਨ ਜੀ ਵੀ ਨੇ, ਜਿਨ੍ਹਾਂ ਦੀ ਵੀਡੀਓ ਕਾਫੀ ਵਾਇਰਲ ਨੇ ਇਸ ਵੇਲੇ ਹੋ ਰਹੀਆਂ ਨੇ, ਸੰਗਤ ਉਹਨਾਂ ਦੀ ਵੀਡੀਓਜ਼ ਨੂੰ ਕਬੂਲ ਵੀ ਮਕਬੂਲ ਵੀ ਬਹੁਤ ਜ਼ਿਆਦਾ ਕਰ ਰਹੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ haqeeqat tv punjabi ਤੇ ਆਪ ਜੀ ਦਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਔਰ ਮੱਲ ਪਰਿਵਾਰ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੜ ਤੋਂ ਹਕੀਕਤ ਟੀਵੀ ਨਾਲ ਜੁੜਨ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you.
ਜੀ ਜੀ। ਅੱਛਾ ਅ, ਅ, ਡਾਕਟਰ ਸਾਹਿਬ, ਕਿਹੜੇ ਕਿਹੜੇ ਮਰੀਜ਼ ਹੈਗੇ ਨੇ ਤੁਹਾਡੇ ਕੋਲ ਇੱਥੇ ਸਾਰਾ ਸਾਲ ਚੱਲਦੇ ਨੇ? ਅ, ਮੱਲ ਸਾਹਿਬ ਉਹਨਾਂ ਨੂੰ ਖਾਸ ਕਰਕੇ ਬਖਸ਼ਿਸ਼ ਹੈਗੀ ਹੈ, ਫਿਰ ਕੀ ਕਾਰਨ ਹੈ ਜਿਹੜਾ ਤੁਸੀਂ ਹਸਪੀਟਲ ਹੀ ਇਸੇ ਸਥਾਨ ਦੇ ਉੱਤੇ ਬਣਾਤਾ?
ਜਿਵੇਂ ਮੱਲ ਸਾਹਿਬ ਨੇ ਗੱਲ ਕੀਤੀ ਸੀ ਵੀ ਆਪਣੇ ਗ੍ਰਹਿ ਵਿਖੇ ਜਿਵੇਂ ਦੁਖੀਆਂ ਦੇ ਦੁੱਖ ਦੂਰ ਹੁੰਦੇ ਨੇ, ਰੋਗੀਆਂ ਦੇ ਰੋਗ ਦੂਰ ਹੁੰਦੇ ਨੇ, ਵੀ ਆਪਣੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੁੰਦਾ ਕਿ ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਵਿੱਚ ਮਾਇਆ। ਜੇ ਆਪਣੇ ਕੋਲ ਪਹਿਲਾ ਸੁੱਖ ਹੈ ਤਾਂ ਫਿਰ ਹੀ ਦੂਸਰਾ ਸੁੱਖ ਦੇ ਆਪਾਂ ਆਨੰਦ ਮਾਣ ਸਕਦੇ ਹਾਂ। ਉਸੇ ਤਰੀਕੇ ਦੇ ਨਾਲ ਜਿੰਨੇ ਵੀ ਇੱਥੇ ਰੋਗ ਠੀਕ ਹੋ ਰਹੇ ਨੇ, ਜਿੰਨੀਆਂ ਪ੍ਰਕਾਰ ਦੀਆਂ ਬਿਮਾਰੀਆਂ ਨੂੰ ਲੈ ਕੇ ਆਪਾਂ ਪੀੜਿਤ ਹਾਂ, ਸਭ
ਤੁਹਾਡੇ ਕੋਲ ਕਿਹੜੇ ਕਿਹੜੇ ਲੋਕ ਇੱਥੇ ਆਉਂਦੇ ਨੇ?
ਸਾਡੇ ਕੋਲ ਜ਼ਿਆਦਾਤਰ ਤਾਂ ਮਾਨਸਿਕ ਰੋਗੀ ਆਉਂਦੇ ਨੇ, ਜਿਨ੍ਹਾਂ ਦੀ ਸਟ੍ਰੈਸ ਵਧੀ ਹੋਈ ਆ, ਪਾਗਲਪਨ ਜਾਂ ਮਤਲਬ ਬਲੱਡ ਦੇ ਵਿੱਚ ਕੋਈ ਵੀ ਸਮੱਸਿਆ ਆ ਰਹੀ ਆ।
ਅੱਛਾ
ਜ਼ਿਆਦਾਤਰ ਤਾਂ ਸਟ੍ਰੈਸ ਲੈਵਲ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਧਿਆ ਹੋਇਆ, ਜਿਨ੍ਹਾਂ ਨੂੰ ਲੈ ਕੇ ਪੀੜਤ ਨੇ, ਮਾਨਸਿਕ ਰੋਗੀ ਜ਼ਿਆਦਾ ਪੀੜਤ ਆ ਰਹੇ ਨੇ ਸਾਡੇ ਕੋਲ ਜੀ।
ਜੀ ਜੀ ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ ਤੇ ਹਕੀਕਤ ਟੀਵੀ ਦਾ ਸਾਰਿਆਂ ਦਾ ਧੰਨਵਾਦ ਜੀ।
ਜੀ
ਜਿਹੜਾ ਜੋੜਾ ਸਾਹਿਬ ਦੇ ਦਰਸ਼ਨ ਕਰਨ ਆਈ ਸੰਗਤ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਕੀ ਸੋਚ ਕੇ ਤੁਸੀਂ ਇੱਥੇ ਜਿਹੜਾ ਹਸਪੀਟਲ ਹੈਗਾ ਮੱਲ ਸਾਹਿਬ ਨੇ, ਤੁਸੀਂ ਥੋੜੀ ਪੂਰੀ ਦੋਵਾਂ ਦੀ ਟੀਮ ਨੇ ਜਿਹੜਾ ਇਨੀਸ਼ੀਏਟਿਵ ਲਿਆ?
ਸਰ, ਇੱਥੇ ਲਗਾਤਾਰ ਅਠਾਰਾਂ ਸਾਲ ਤੋਂ ਸ੍ਰੀ ਗੁਰੂ ਅਮਰਦਾਸ ਜੀ ਦਾ ਜੋੜਾ, ਪਵਿੱਤਰ ਜੋੜਾ ਜੀ ਦੇ ਦਰਸ਼ਨ ਕਰਵਾਏ ਜਾਂਦੇ ਹਨ। ਨਾਲ ਲਗਾਤਾਰ ਅਠਾਰਾਂ ਸਾਲ ਤੋਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਰਿਹਾ ਸੀ। ਉਸ ਚੀਜ਼ ਨੂੰ ਮੁੱਖ ਰੱਖਦੇ ਅਸੀਂ ਮੱਲ ਸਾਹਿਬ ਦੀ ਜਦੋਂ ਇਹਨਾਂ ਨੂੰ ਮੈਡੀਸਨ ਦਿੱਤੀ ਹੈ, ਠੀਕ ਹੋਏ, ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ, ਇਹਨਾਂ ਨੇ ਅਪਰੋਚ ਕੀਤੀ ਸਾਡੇ ਵਿੱਚ, ਤੁਸੀਂ ਮੰਨ ਲਓ ਭਲਾ ਕਰ ਕਰਨਾ ਚਾਹੁੰਦੇ ਹੋ ਤੇ ਇੱਥੇ ਹਸਪੀਟਲ ਖੋਲ੍ਹ ਕੇ ਆਪਾਂ ਸੰਗਤਾਂ ਦਾ ਭਲਾ ਕਰ ਸਕੀਏ। ਉਹ ਚੀਜ਼ ਨੂੰ ਸੋਚ ਨੂੰ ਲੈ ਕੇ ਅਸੀਂ ਇੱਥੇ ਹਸਪੀਟਲ ਖੋਲ੍ਹਿਆ ਜੀ।
ਜੀ ਜੀ। ਕਿੱਦਾਂ ਦੇ ਮਰੀਜ਼ ਕਿੱਦਾਂ ਦੇ ਆਉਂਦੇ ਨੇ ਤੁਹਾਡੇ ਕੋਲ?
ਸਾਡੇ ਕੋਲ ਇੱਥੇ ਕਾਫੀ ਮਰੀਜ਼ ਆਉਂਦੇ ਜੋੜਾਂ ਦੇ ਦਰਦਾਂ ਦੇ, ਡਿਸਕ ਦੀ ਪ੍ਰੋਬਲਮ ਦੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਮਾਨਸਿਕ ਰੋਗੀ ਹੈ, ਜਿਵੇਂ ਸਾਡੀ ਪਹਿਲੀ ਵੀਡੀਓ ਆਈ ਸੀ ਨੱਕ ਦੇ ਵਿੱਚ ਬੂੰਦਾਂ ਪਾਉਂਦੇ, ਉਹ ਚੀਜ਼ ਤੋਂ ਮਤਲਬ ਕਾਫੀ ਰੋਗੀ ਆ ਰਹੇ, ਸ਼ੂਗਰ ਦੇ, ਬੀਪੀ ਦੇ, ਥਾਇਰਾਇਡ ਦੇ, ਹਰ ਪ੍ਰਕਾਰ ਦੇ ਰੋਗੀ ਸਾਡੇ ਕੋਲ ਇੱਥੇ ਇਲਾਜ ਕਰਾ ਰਹੇ ਆ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਸਾਡੇ ਨਾਲ ਬੂਟਾ ਸਿੰਘ ਜੀ ਨੇ, ਜਿਨ੍ਹਾਂ ਨੂੰ ਇਸ ਜੋੜਾ ਸਾਹਿਬ ਦੇ ਇਤਿਹਾਸ ਤੋਂ ਬਾਖੂਬੀ ਅ, ਉਹਨਾਂ ਨੂੰ ਜਾਣਕਾਰੀ ਹੈਗੀ ਹੈ। ਬੂਟਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੱਲ ਸਾਹਿਬ ਨੂੰ ਕਿੰਨੇ ਕੁ ਟਾਈਮ ਤੋਂ ਤੁਸੀਂ ਜਾਣਦੇ ਹੋ, ਕਿੰਨਾ ਕੁ ਪੁਰਾਣਾ ਰਿਸ਼ਤਾ ਹੈਗਾ ਤੁਹਾਡਾ?
ਮੇਰੀ ਅਸਲ ਉਮਰ ਪੈਂਹਠ ਸਾਲ ਦੀ ਹੋ ਗਈ ਹੈ ਤੇ ਸ਼ੁਰੂ ਤੋਂ ਛੋਟੇ ਹੁੰਦੇ ਤੋਂ ਹੀ ਮਤਲਬ ਇਸ ਤਰ੍ਹਾਂ ਸੇਵਾ ਕਰਨ ਲੱਗ ਪਏ ਹਾਂ ਜੋੜਾ ਸਾਹਿਬ ਦੀ।
ਜੀ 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 ਜੀ
ਤੇ ਸਾਨੂੰ ਇਹ ਜੋੜਾ ਬਖਸ਼ਿਸ਼ ਹੋਇਆ ਵੀ ਸਾਡੇ ਵੱਡੇ ਨੂੰ ਬਾਬੇ ਸੱਚਨਾ ਸੱਚ ਨੂੰ ਹਜੀਰਾਂ ਦਾ ਰੋਗ ਹੋ ਗਿਆ ਸੀ, ਉਹ ਠੀਕ ਨਹੀਂ ਸੀ ਹੁੰਦਾ।
ਜੀ।
ਉਦੋਂ vaid ਹਕੀਮ ਨਹੀਂ, ਹਾਂ, ਜਿਵੇਂ ਕਈ ਸਰ ਕਹਿ ਦਿੰਦੇ ਆ, ਗਿਲਟੀਆਂ ਕਹਿ ਦਿੰਦੇ ਆ, ਹੁਣ ਕਈ ਡਾਕਟਰ ਉਹਨੂੰ ਹੱਡੀਆਂ ਦੀ ਟੀਪੀ ਕਹਿ ਦਿੰਦੇ ਆ, ਉਸੇ ਰੋਗ ਨੂੰ ਹੀ ਉਹ ਹੋ ਗਿਆ ਸੀ ਤੇ ਉਹ ਫਿਰ ਠੀਕ ਨਹੀਂ ਸੀ ਹੁੰਦੇ।
ਕੈਂਸਰ ਦਾ? ਜੀ ਜੀ ਜੀ, ਠੀਕ ਹੈ ਜੀ ਜੀ।
ਕੋਈ ਗੁਰੂ ਘਰ ਦਾ ਪਿਆਰਾ ਮਿਲਿਆ ਪ੍ਰੇਮੀ, ਉਹਨੇ ਆਖਿਆ ਜਾ ਤੂੰ ਉੱਥੇ ਗੁਰੂ ਘਰ ਨਾ ਜਾ ਕੇ ਗੋਇੰਦਵਾਲ ਸਾਹਿਬ ਤੇ ਸੇਵਾ ਕਰ, ਉੱਥੋਂ ਤੂੰ ਠੀਕ ਹੋ ਜਾਏਗਾ। ਉੱਥੇ ਆ ਕੇ ਸੇਵਾ ਹੀ ਜੁੜ ਕੇ ਉੱਥੋਂ ਆ ਕੇ ਜੂਠੇ ਭਾਂਡੇ ਮਾਂਜਣ ਲੱਗ ਪਏ।
ਫਿਰ ਭਾਂਡੇ ਮਾਂਜਦੇ ਮਾਂਜਦੇ ਠੀਕ ਹੋ ਗਏ ਤੇ ਉੱਥੇ ਸੇਵਾ 'ਚ ਹੀ ਲੱਗ ਗਿਆ। ਫਿਰ ਗੁਰੂ ਸਾਹਿਬ ਫਿਰ ਜਦੋਂ ਜਾਣ ਲੱਗਿਆ ਆਖਣ ਲੱਗੇ, ਮਹਾਰਾਜ ਮੈਂ ਚੱਲਿਆ ਬਾਲਣ ਲੈਣ। ਤੇ ਗੁਰੂ ਸਾਹਿਬ ਨੇ ਆਖਿਆ, ਭਾਈ ਆ ਸਾਡੇ ਪੈਰ ਦਾ ਜੋੜਾ ਲੈ ਜਾ, ਜਦੋਂ ਚੜੇਲ ਆਵੇ, ਉਹ ਪਾਗਲ ਜਨਾਨੀ ਆਵੇ ਨਾ, ਉਹਦੇ ਮੱਥੇ ਨਾਲ ਛੁਆ ਦੇ। ਫਿਰ ਜਦੋਂ ਜੋੜਾ ਸਾਹਿਬ ਦਿੱਤਾ, ਉਹ ਚਾਦਰ ਹੁੰਦੀ ਸੀ ਪੁਰਾਣਿਆਂ ਬੰਦਿਆਂ ਕੋਲ, ਜਿਵੇਂ ਸਾਡੇ ਕੋਲ ਸਾਫਾ ਹੈ, ਉਹ ਚਾਦਰ 'ਚ ਵਲੇਟ ਕੇ ਸਤਿਕਾਰ ਨਾਲ ਸਿਰ ਤੇ ਰੱਖ ਕੇ ਤੇ ਲੈ ਗਏ। ਉੱਥੇ ਜਾ ਕੇ ਉੱਚੇ ਥਾਂ ਝਾੜੀ ਤੇ ਰੱਖਤਾ, ਬਾਲਣ ਇਕੱਠਾ ਕਰਨ ਲੱਗ ਪਏ। ਜਦੋਂ ਆਈ ਕਮਲੀ, ਉਹ ਲੱਗੀ ਆ ਕੇ ਬਾਲਣ ਖਿਲਾਰਨ, ਗਲ ਪੈਣ ਲੱਗੀ, ਤੇ ਜੋੜਾ ਕੱਢਿਆ ਮਹਾਰਾਜ ਦਾ, ਉਹਦੇ ਮੱਥੇ ਲਵਾਤਾ। ਉਹਨੂੰ ਸੁੱਧ ਬੁੱਧ ਆ ਗਈ, ਠੀਕ ਹੋ ਗਈ ਬਿਲਕੁਲ। ਨਗਨ ਸੀ, ਫਿਰ ਉਹ ਬੈਠ ਗਈ। ਫਿਰ ਉਹਨੇ ਆਖਿਆ, ਮੈਨੂੰ ਕੱਪੜਾ ਦਿਓ ਕੋਈ ਸਰੀਰ ਢੱਕਣ ਵਾਸਤੇ। ਫਿਰ ਉਹ ਸਿੰਘ ਨੇ, ਬਾਬੇ ਸਚਨਾ ਸੱਚ ਨੇ ਆਪਣੀ ਚਾਦਰ ਦਿੱਤੀ, ਉਹਨੇ ਆਪਣਾ ਸਰੀਰ ਢੱਕਿਆ, ਢੱਕ ਕੇ ਫਿਰ ਨਾਲ ਬਾਲਣ ਇਕੱਠਾ ਕਰਾਇਆ। ਫਿਰ ਦੋਵੇਂ ਜਣਿਆਂ ਜਿੰਨਾ ਕੁ ਤੋਂ ਚੁੱਕਿਆ ਸੀ ਉਹਨੇ ਚੁੱਕਿਆ ਰਾਣੀ ਨੇ, ਤੇ ਬਾਕੀ ਸਾਡੇ ਇਹਨੇ ਵੱਡੇ ਨੇ ਚੁੱਕ ਕੇ, ਤੇ ਦੋਵੇਂ ਜਣੇ ਲੱਗੇ ਹੁੰਦੇ ਹਨ ਬਾਲਣ ਲੈ ਕੇ। ਅੱਗੇ ਮਹਾਰਾਜ ਬੈਠੇ ਹਨ ਗੁਰੂ ਅਮਰਦਾਸ, ਉਹਨਾਂ ਬੋਲਾ ਛੱਡਤਾ, ਜੋੜੀ ਬੜੀ ਸੱਚ ਦੀ ਫੱਬੀ ਹੈ। ਤੇ ਆਖਿਆ, ਮਹਾਰਾਜ ਮੈਂ ਤਾਂ ਅੱਗੇ ਬਾਲ ਬੱਚੇਦਾਰ ਹਾਂ, ਸ਼ਾਦੀਸ਼ੁਦਾ ਮੇਰੇ ਬੱਚੇ ਨੇ, ਇਹ ਕਲੇਸ਼ ਮੇਰੇ ਜੋਗਾ ਬਣ ਜਾਣ, ਲੜਨਗੀਆਂ ਦੋਵੇਂ। ਉਹਨੇ ਆਖਿਆ ਨਹੀਂ ਲੜਦੀਆਂ, ਆ ਦੂਜੇ ਪੈਰ ਦਾ ਵੀ ਜੋੜਾ ਲੈ ਜਾਓ ਤੇ ਤੁਸੀਂ ਦੋਵੇਂ ਪਰਿਵਾਰ ਜਿੰਨਾ ਚਿਰ ਸੇਵਾ ਕਰੀ ਜਾਓ ਰਹਿੰਦੀ ਦੁਨੀਆ ਤੱਕ, ਕਿਸੇ ਤਰ੍ਹਾਂ ਦਾ ਵੀ ਰੋਗੀ ਆਵੇ, ਆਦ ਵਿਆਧ ਜਾਂ ਕਿਸੇ ਤਰ੍ਹਾਂ ਦਾ ਵੀ, ਤੇ ਉਹ ਠੀਕ ਹੋਵੇਗਾ। ਤੇ ਤੁਸੀਂ ਅਸੀਂ ਹੁਣ ਸੇਵਾ ਕਰੀ ਜਾਂਦੇ ਹਾਂ, ਭਾਵੇਂ ਕੋਈ ਕੈਂਸਰ ਵਾਲਾ ਆ ਜਾਂਦਾ ਹੈ, ਭਾਵੇਂ ਕੋਈ ਕਿਸੇ ਤਰ੍ਹਾਂ ਦਾ ਰੋਗੀ ਆ ਜਾਂਦਾ, ਏਡਜ਼ ਵਾਲਾ ਆ ਜਾਂਦਾ, ਜਿਹੜਾ ਸ਼ਰਧਾ ਨਾਲ ਆਉਂਦਾ, ਭਾਵੇਂ ਪਾਗਲਪਨ ਵਾਲਾ ਆਉਂਦਾ, ਮਾਲਕ ਕਿਰਪਾ ਕਰ ਦੋ, ਛੇਤੀ ਠੀਕ ਹੋ ਜਾਂਦਾ।
ਜਿਹੜੀ ਹਾਂ, ਜਿਹੜੀ ਰਾਣੀ ਦੀ ਅੰਗਰੇਜ਼ ਸਿੰਘ ਜੀ।
ਤੁਹਾਡਾ ਕੀ ਨਾਂ ਹੈ?
ਜਿਹੜੀ ਰਾਣੀ ਸੀ ਜੰਗਲ ਚੋਂ ਆਈ, ਉਹਦੇ ਉਹਦੀ ਅਨਸਬੰਸ ਅਸੀਂ ਆ।
ਉਹਦੇ ਅਸੀਂ ਆਏ।
ਸੂਬਾ ਸਿੰਘ ਦੀ ਜਿਹੜੇ ਮੱਦਰਾਂ ਵਾਲੇ ਮੱਲ ਨੇ, ਉਹਦੀ ਅਣਸਬੰਸ ਇਹ ਨੇ।
ਉਹ ਫਿਰ ਜਦੋਂ ਘਰੇ ਲੈ ਕੇ ਗਏ ਜੋੜਾ ਸਾਹਿਬ, ਜਦੋਂ ਦੋਵੇਂ ਬਖਸ਼ੇ ਘਰੇ ਲੈ ਗਏ ਤੇ ਉਹ ਗੱਲ ਬਣੀ, ਉਹ ਜਿਹੜੇ ਪਹਿਲੀ ਸੀ ਉਹ ਲੜਨ ਲੱਗ ਪਈ ਵੀ ਤੂੰ ਇਹ ਕਿੱਧਰ ਇਹਨੂੰ ਨਾਲ ਲੈ ਕੇ ਆ ਗਿਆ।
ਹਾਂ, ਹਾਂਜੀ ਹਾਂਜੀ
ਸੂਬੇ ਉਹਨਾਂ ਦੇ ਜਿਹੜੇ ਪਿੱਛੋਂ ਪਿਛੋਕੜ।
ਆ ਜਿਹੜੇ ਇਹਨਾਂ ਦੇ ਪਿਛੋਕੜ ਸਾਡਾ ਸਾਰਾ ਇੱਕੋ ਹੀ ਹੈ, ਪਿੱਛੋਂ ਪਿਤਾ ਤਾਂ ਸਾਡਾ ਇੱਕੋ ਹੀ ਸੀ।
ਹਾਂ, ਪਿਤਾ ਇੱਕੋ ਹੀ ਹੈ, ਮਤਲਬ ਮਾਂ ਜਿਹੜੀ ਸੀ।
ਹਾਂ ਹਾਂ, ਜਦੋਂ ਘਰ ਗਿਆ ਉੱਥੇ ਧੁੰਨੀ ਮੱਲਾਂ ਦੀ, ਜਦੋਂ ਬਾਹਰ ਇਹਨਾਂ ਆਖਿਆ ਤੇਰੀ ਭੂਆ ਤੁਹਾਡੀ ਸੇਵਾ ਪੂਰੀ ਹੋ ਗਈ, ਜੋ ਵੀ ਕਿਸੇ ਤਰ੍ਹਾਂ ਰੁਕ ਗਿਆ ਹੋਊਗਾ ਠੀਕ ਹੋਵੇਗਾ। ਫਿਰ ਜੋ ਘਰ ਗਏ ਤੇ ਉਹ ਕਲੇਸ਼ ਬਣ ਗਿਆ। ਫਿਰ ਉਹ ਇੱਕ ਜੋੜਾ ਫਿਰ ਉਹਨੂੰ ਦਿੱਤਾ, ਉਹ ਲੈ ਕੇ ਤੇ ਫਿਰ ਪਿੰਡ ਮੱਦਰੀ ਚਲੀ ਗਈ। ਤੇ ਇਹ ਇਹ ਫਿਰ ਸਾਡੇ ਕੋਲ ਸੀ ਜਿਹੜਾ ਉਦੋਂ ਰਾਣੀ ਬਣੀ ਮੱਥੇ ਲਾਇਆ ਸੀ।
ਅਸੀਂ ਰਾਣੀ ਜਿਹੜੀ ਮੱਦਰਾਂ ਵਾਲੀ ਹੈ ਨਾ, ਉੱਥੋਂ ਹਰੀਪੁਰ ਵਾਲੀ, ਉਹਦੀ ਅਣਸਬੰਸ ਸੀ ਸਾਰੇ ਸਾਰੇ।
ਓਕੇ।
ਹਾਂ, ਇਹ ਮੱਦਰਾਂ ਵਾਲੀ ਤੋਂ ਅਣਸਬੰਸ ਨੇ। ਬਾਪ ਸਾਡਾ ਇੱਕ ਹੀ, ਰਾਣੀਆਂ ਸਾਡੀਆਂ ਮਾਵਾਂ ਦੋ ਨੇ।
ਹੁਣ ਅਸੀਂ ਰੇਵਾ ਸੇਵਾ ਜਿਹੜੀ ਰਲ ਕੇ ਹੀ ਚੱਲਦੇ ਆ ਪਏ। ਜੇ ਇੱਥੇ ਪ੍ਰੋਗਰਾਮ ਸੀ ਇੱਥੇ ਸਾਰੇ ਇਕੱਠੇ ਹੋ ਗਏ ਆ, ਜੇ ਉਹ ਸਾਡੇ ਕੋਲੋਂ ਦਾ ਤੇ ਇਹ ਸਾਰੇ ਜਾਣਗੇ ਉੱਥੇ, ਰਲ ਮਿਲ ਕੇ ਸੇਵਾ ਕਰੀ ਜਾਂਦੇ ਆ, ਸੰਗਤ ਬਚੀ ਜਾਂਦੀ ਜੀ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਬੂਟਾ ਜੀ ਤੁਹਾਡਾ ਤੇ ਤੁਹਾਡਾ ਵੀ ਭਾਈ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਸਾਰੀ ਗੱਲਬਾਤ।
ਹਾਂਜੀ ਹਾਂਜੀ ਹਾਂ, ਚੰਗਾ ਬਾਜੀ।
ਸੋ ਇੱਕ ਵਾਰ ਫਿਰ ਤੋਂ ਅਸੀਂ ਡਾਕਟਰ ਸਾਹਿਬ ਨਾਲ ਜੁੜਦੇ ਹਾਂ, ਡਾਕਟਰ ਸਾਹਿਬ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਇੱਥੇ ਦਿੱਕਤਾਂ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ ਔਰ ਕਿਹੜੇ ਕਿਹੜੀ। ਅੱਛਾ, ਫਿਰ ਸਾਰਾ ਸਾਲ ਇੱਥੇ ਮਾਹੌਲ ਇਸੇ ਤਰੀਕੇ ਨਾਲ ਬਣਿਆ ਰਹਿੰਦਾ ਹੈ ਡਾਕਟਰ ਸਾਹਿਬ?
ਜ਼ਿਆਦਾਤਰ ਤਾਂ ਸਰ ਜਿਵੇਂ ਇਕੱਤੀ ਅਗਸਤ ਨੂੰ ਬਹੁਤ ਭਾਰਾ ਆਪਾਂ ਸਮਾਗਮ ਕਰਦੇ ਹਾਂ, ਸੂਬਾ ਸਿੰਘ ਮੱਲ ਸਾਹਿਬ ਕੇ ਨਿਵਾਸ 'ਤੇ ਬਹੁਤ ਵੱਡਾ ਸਮਾਗਮ ਹੁੰਦਾ ਅਤੇ ਹਰ ਸਾਲ ਹਰ ਰੋਜ਼ ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿੰਦੇ ਨੇ, ਇਸੇ ਤਰ੍ਹਾਂ ਹੀ ਸੰਗਤ ਪਹੁੰਚਦੀ ਰਹਿੰਦੀ ਆ। ਜਿੱਦਾਂ ਜਿੱਦਾਂ ਸੰਗਤ ਆਉਂਦੀ ਜਾਂਦੀ ਆ, ਉੱਦੇ ਉੱਦੇ ਉਹਨਾਂ ਦੇ ਰੋਗ ਠੀਕ ਹੁੰਦੇ ਰਹਿੰਦੇ ਨੇ ਸਰ।
ਠੀਕ ਹੈ। ਅੱਛਾ, ਕਿਹੜੇ ਕਿਹੜੇ ਰੋਗ ਹੈਗੇ ਨੇ ਤੁਸੀਂ ਇੱਥੇ ਨੁਸਖਿਆਂ ਨਾਲ, ਆਪਣੇ ਫਾਰਮੂਲੇ ਨਾਲ ਠੀਕ ਕਰਦੇ ਹੋ? ਚਲੋ ਜੋੜਾ ਸਾਹਿਬ ਦੀ ਆਪਣੀ ਮਹੱਤਤਾ ਹੈਗੀ ਹੈ, ਜਿਹੜਾ ਥੋੜ੍ਹੀ ਮੈਡੀਕਲੀ ਚੈੱਕਅਪ ਕਰਕੇ ਪ੍ਰੋਪਰ ਤਰੀਕੇ ਨਾਲ, ਉਹ ਕਿਹੜੇ ਕਿਹੜੇ ਰੋਗ ਹੈਗੇ ਨੇ?
ਜਿਵੇਂ ਆਪਣੀ ਪਿਛਲੀ ਵੀਡੀਓ ਆਪਾਂ ਪਾਈ ਸੀ, ਨੱਕ ਦੇ ਵਿੱਚ ਆਪਾਂ ਡ੍ਰੌਪਸ ਪਾਉਂਦੇ ਹਾਂ, ਨੱਕ ਦੇ ਵਿੱਚ ਬੂੰਦਾਂ ਪਾ ਕੇ ਆਪਾਂ ਠੀਕ ਕਰਦੇ ਹਾਂ। ਉਸੇ ਤਰੀਕੇ ਦੇ ਨਾਲ ਜਿਵੇਂ ਬੀ ਪੀ, ਸ਼ੂਗਰ, ਥਾਇਰਾਇਡ, ਮਤਲਬ ਜਿੰਨੇ ਵੀ ਔਰਗਨ ਦੇ ਰੋਗ ਨੇ, ਜਿੰਨੇ ਵੀ ਬਲੱਡ ਦੇ ਰੋਗ ਨੇ, ਉਹ ਬਿਲਕੁਲ ਸਾਰੇ ਠੀਕ ਹੁੰਦੇ ਨੇ ਜੀ। ਜਿੱਦਾਂ ਜਿੱਦਾਂ ਮੈਡੀਸਨ ਲੈਂਦੇ ਜਾਂਦੇ ਹਾਂ, ਇੱਕ ਤਾਂ ਆਪਣੀ ਹੁੰਦੀ ਆ ਦਵਾਈ, ਇੱਕ ਹੁੰਦੀ ਦੁਆ, ਇਹ ਦੋਨੋਂ ਕੰਮ ਕਰਦੀਆਂ ਨੇ ਇੱਥੇ ਆ ਕੇ ਜੀ। ਜਦੋਂ ਸਾਡੇ ਕੋਲੇ ਦਵਾਈ ਲੈਣ ਵਾਸਤੇ ਪਹੁੰਚਦਾ ਕੋਈ ਵੀ ਮਰੀਜ਼ ਸਾਡੇ ਕੋਲੇ ਪਹੁੰਚਦਾ, ਜਦੋਂ ਪਹੁੰਚਦਾ ਸਭ ਤੋਂ ਪਹਿਲਾਂ ਅਸੀਂ ਗੁਰੂ ਅਮਰਦਾਸ ਜੀ ਦੀ ਅੱਗੇ ਇਹ ਅਰਦਾਸ ਕਰਦੇ ਹਾਂ, ਜੋ ਆਇਆ ਜੋ ਆਵੇ ਸੋ ਰਾਜੀ ਜਾਵੇ। ਜਿਹੜਾ ਵੀ ਇੱਥੇ ਪਰਿਵਾਰ ਪਹੁੰਚਿਆ ਵੀ ਸਭ ਤੋਂ ਪਹਿਲਾਂ ਉਹ ਆਪਣਾ ਰੋਗ ਦੂਰ ਕਰਕੇ ਜਾਵੇ ਇੱਥੋਂ। ਸਭ ਤੋਂ ਪਹਿਲਾਂ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਮਾਨਸਿਕ ਰੋਗੀ, ਆਪਾਂ ਜਦੋਂ ਆਪਾਂ ਉਹਨਾਂ ਦੇ ਮਾਨਸਿਕ ਰੋਗ ਨੂੰ ਠੀਕ ਕਰਾਂਗੇ, ਆਪਣੇ ਬ੍ਰੇਨ ਨੂੰ ਠੀਕ ਕਰਾਂਗੇ, ਆਪਾਂ ਗੱਲ ਕੀਤੀ ਸੀ ਵੀਡੀਓ ਦੇ ਵਿੱਚ ਵੀ ਆਪਣਾ ਬ੍ਰੇਨ ਠੀਕ ਹੋਊਗਾ, ਨੀਂਦ ਠੀਕ ਆਊਗੀ, ਫਿਰ ਹੀ ਆਪਣੇ ਰੋਗ ਠੀਕ ਹੋਣਗੇ। ਉਸੇ ਤਰੀਕੇ ਦੇ ਨਾਲ ਜਦੋਂ ਆਪਾਂ ਮਾਨਸਿਕ ਰੋਗੀ ਠੀਕ ਹੋ ਗਏ,
ਠੀਕ ਕਿਵੇਂ ਕਰਦੇ ਹੋ? ਕੀ ਨੁਸਖਾ ਫਾਰਮੂਲਾ ਤੁਹਾਡੇ ਕੋਲ?
ਉਹ ਆਪਣੇ ਕੋਲੇ ਨੱਕ ਦੇ ਵਿੱਚ ਆਪਾਂ ਡ੍ਰੌਪਸ ਪਾਉਂਦੇ ਆ, ਬੂੰਦਾਂ ਪਾਉਂਦੇ ਆ। ਪਹਿਲੀ ਵੀਡੀਓ 'ਚ ਦੱਸਿਆ ਗਿਆ ਸੀ ਨਾ ਵੀ ਨੱਕ ਦੇ ਵਿੱਚ ਆਪਾਂ ਬੂੰਦਾਂ ਪਾਉਂਦੇ ਆ, ਉਹ ਉਸੇ ਤਰੀਕੇ ਨਾਲ ਠੀਕ ਹੁੰਦੇ ਆ ਜੀ, ਮਾਨਸਿਕ ਰੋਗੀ ਠੀਕ ਹੁੰਦਾ ਜੀ।
ਅੱਛਾ, ਤੇ ਬਹੁਤ ਸਾਰੇ ਲੋਕ ਨੇ ਇਸ ਵੇਲੇ ਜਿਨ੍ਹਾਂ ਨੂੰ ਨੀਂਦ ਨਹੀਂ ਆ ਰਹੀ, ਜਿਨ੍ਹਾਂ ਨੂੰ ਸਾਰਾ ਕੁਝ ਪਰਮਾਤਮਾ ਨੇ ਬਖਸ਼ਿਆ, ਉਹ ਕਹਿੰਦੇ ਪਰ ਸਾਡੀ ਜ਼ਿੰਦਗੀ 'ਚ ਅਸੰਜਮ, ਜਿਹੜਾ ਅਸੀਂ ਕਹਿ ਲਈਏ ਕਿ ਚੈਨ ਨਹੀਂ ਹੈ। ਫਿਰ ਉਹ ਜਿਹੜਾ ਤੁਸੀਂ ਕਹਿ ਰਹੇ ਸੀ ਚੈਨ ਮਿਲ ਜਾਂਦਾ ਇੱਥੇ ਆ ਕੇ, ਉਹ ਚੈਨ ਕਿਵੇਂ ਮਿਲਦਾ?
ਉਹ ਸਰ ਗੁਰੂ ਅਮਰਦਾਸ ਜੀ ਦੀ ਕਿਰਪਾ ਦੇ ਨਾਲ ਹੀ ਚੈਨ ਮਿਲਦਾ, ਜਿਹੜਾ ਲਗਾਤਾਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ, ਗੁਰੂ ਗੁਰੂ ਦੇ ਨਾਲ ਜੁੜਿਆ ਹੋਇਆ, ਜਦੋਂ ਇਸ ਜਗ੍ਹਾ 'ਤੇ ਪਹੁੰਚਦਾ, ਜਦੋਂ ਗੁਰਬਾਣੀ ਪੜ੍ਹਦਾ, ਪਲੱਸ ਨਾਲ ਆਪਣੀ ਮੈਡੀਸਨ ਲਊਗਾ ਅਤੇ ਨੱਕ ਦੇ ਵਿੱਚ ਬੂੰਦਾਂ ਪਾਊਗਾ, ਉਹਦਾ ਮਾਇੰਡ ਰਿਲੈਕਸ ਹੋਊਗਾ, ਤਾਂ ਬਿਲਕੁਲ ਉਹ ਠੀਕ ਹੋਊਗਾ ਜੀ, ਹੋਊਗਾ। ਉਹ ਆਪਣੇ ਆਪ ਉਹਨੂੰ ਅੰਦਰੋਂ ਚੈਨ ਮਿਲਣੀ ਸ਼ੁਰੂ ਹੋ ਜਾਊਗਾ। ਮਨ, ਸਰੀਰ, ਆਤਮਾ ਜਦੋਂ ਤਿੰਨਾਂ ਦਾ ਮੇਲ ਹੋ ਜਾਊਗਾ ਤਾਂ ਐਟੋਮੈਟਿਕ ਆਪਾਂ ਨੂੰ ਚੈਨ ਮਿਲਣਾ ਸ਼ੁਰੂ ਹੋ ਜਾਊਗਾ ਜੀ।
ਜੀ ਜੀ ਜੀ। ਅੱਛਾ, ਜੇਕਰ ਤੁਹਾਨੂੰ ਵੈਸੇ ਆਮ ਦਿਨਾਂ 'ਚ ਮਿਲਣਾ ਹੋਵੇ ਡਾਕਟਰ ਸਾਹਿਬ, ਮਿਲਣ ਦਾ ਕੀ ਤਰੀਕਾ ਹੈਗਾ? ਇੱਥੇ ਤੱਕ ਪਹੁੰਚਿਆ ਕਿਵੇਂ ਜਾ ਸਕਦਾ ਹੈ?
ਇਹਦੇ ਵਿੱਚ ਜੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਬੋਲਿਆ ਸੀਗਾ, ਆਪਾਂ ਜਿਹੜਾ ਸ਼ੁੱਕਰਵਾਰ ਤੇ ਮੰਗਲਵਾਰ ਦੋ ਦਿਨ ਦੀ ਆਪਣੀ ਓਪੀਡੀ ਹੁੰਦੀ ਆ,
ਅੱਛਾ, ਆਮ ਲੋਕ, ਆਮ ਮਰੀਜ਼ਾਂ ਨੂੰ ਮਿਲਦੇ ਹੋ ਤੁਸੀਂ?
ਆਮ ਮਰੀਜ਼ਾਂ ਨੂੰ ਅਸੀਂ ਮਿਲਦੇ ਹਾਂ ਜਦੋਂ ਸਾਰੀ ਸਾਡੀ ਟੀਮ, ਸਾਡਾ ਸਾਰਾ ਸਟਾਫ ਉਸ ਦਿਨ ਇੱਥੇ ਸਾਰਾ ਪਹੁੰਚਿਆ ਹੁੰਦਾ। ਵੈਸੇ ਸਾਡਾ ਹਸਪੀਟਲ ਹਰ ਰੋਜ਼ ਹੀ ਆਪਣਾ ਓਪਨ ਹੁੰਦਾ ਜੀ। ਮਤਲਬ ਇਹ ਨਹੀਂ ਗਾ ਸਟਾਫ ਨਹੀਂ ਗਾ, ਜੇ ਕੋਈ ਮੈਡੀਸਨ ਲੈਣ ਵਾਸਤੇ ਆਇਆ ਤਾਂ ਅਸੀਂ ਕਿਤੇ ਦੂਰ ਨੇੜੇ ਗਏ ਹੋਏ ਜਾਂ ਸਾਡੀ ਕਿਤੇ ਮੀਟਿੰਗ ਹੋਈ, ਬਾਹਰ ਮੀਟਿੰਗ ਹੁੰਦੀ ਹੈ ਕਿਤੇ ਵੀ, ਜੇ ਸਾਡੇ ਕੋਲ ਟਾਈਮ ਹੈ ਤਾਂ ਫਿਰ ਵੀ ਅਸੀਂ ਮਰੀਜ਼ ਨੂੰ ਦੇਖਦੇ ਹਾਂ। ਜੇ ਅਗਲਾ ਦੇਹਰਾਦੂਨ ਤੋਂ ਚੱਲ ਕੇ ਆ ਗਿਆ ਜਾਂ ਕੁਰੂਕਸ਼ੇਤਰ ਤੋਂ ਚੱਲ ਕੇ ਆ ਗਿਆ, ਦੂਰ ਤੋਂ ਚੱਲ ਕੇ ਆ ਗਿਆ, ਅਸੀਂ ਉਹਨੂੰ ਵੀ ਅਟੈਂਡ ਨਾਲ ਕਰਦੇ ਹਾਂ ਜੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅ, ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਸਾਰੀ ਅ, ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ। ਪਰ ਇੱਕ ਸਵਾਲ ਹੋਰ ਹੈਗਾ ਜੀ ਇੱਥੇ, ਹੁਣ ਜੇਕਰ ਅਗਲੇ ਸਾਲ ਕਿਸੇ ਨੇ ਸੰਗਤ ਨੇ ਜੋੜਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨੇ ਹੋਣ, ਫਿਰ ਕਿਹੜਾ ਦਿਨ ਬਣੇਗਾ?
ਇਕੱਤੀ ਅਗਸਤ।
ਹਰੇਕ ਸਾਲ ਜੀ ਫਿਕਸ ਦਿਨ ਹੈ,
ਹਰੇਕ ਸਾਲ ਇਕੱਤੀ ਅਗਸਤ, ਦਿਨ ਕੋਈ ਨਹੀਂਗਾ, ਤਰੀਕ ਪੱਕੀ ਰੱਖੀ ਹੋਈ ਹੈ ਜੀ। ਇਹ ਇਹ ਪੱਕੀ ਤਰੀਕ ਆ, ਵਾਰ ਕੋਈ ਵੀ ਆ ਸਕਦਾ, ਸ਼ਨੀਵਾਰ, ਸੋਮਵਾਰ, ਐਤਵਾਰ ਕੋਈ ਵੀ ਆ ਸਕਦਾ। ਬਾਕੀ ਮੇਰੇ ਵੱਲੋਂ ਸਾ ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ। ਜੋੜਾ ਸਾਹਿਬ ਦੀ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਸਾਡੀ ਨੈਚੁਰੋਪੈਥੀ ਹਸਪੀਟਲ ਵੱਲੋਂ, ਸਾਰੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿੰਨੇ ਵੀ ਇੱਥੇ ਸੰਗਤ ਪਹੁੰਚੀ ਆ, ਸਾਰਿਆਂ ਦੇ ਰੋਗ ਦੂਰ ਹੋਣ, ਮਾਨਸਿਕ ਰੋਗੀ ਵੀ ਠੀਕ ਹੋਣ, ਅੰਦਰੂਨੀ ਰੋਗੀ ਸਾਰਿਆਂ ਦੇ ਠੀਕ ਹੋਣ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਇਸ ਵੇਲੇ ਜੋੜਾ ਸਾਹਿਬ ਦੀ ਸਾਂਭ ਸੰਭਾਲ ਕਰਨ ਵਾਲੇ ਤੇ ਇੱਥੇ ਆਉਣ ਵਾਲੇ ਮਰੀਜ਼ਾਂ ਦੀ ਸਾਂਭ ਸੰਭਾਲ ਕਰਨ ਵਾਲੇ ਡਾਕਟਰ ਭਜਨ ਸਿੰਘ ਤੇ ਡਾਕਟਰ ਦਵਿੰਦਰ ਸਿੰਘ ਹੋਰਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਈ ਹੈ ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀ ਦਿਮਾਗ ਨਾਲ ਸੰਬੰਧਿਤ ਜਿਹੜੀ ਕੋਈ ਇੱਥੇ ਪੈਦਾ ਹੁੰਦੀ ਹੈ, ਤਾਂ ਨੱਕ ਦੇ ਵਿੱਚ ਨੁਸਖਾ ਫਾਰਮੂਲਾ ਪਾ ਕੇ, ਆਪਣੀ ਮੈਡੀਸਨ ਪਾ ਕੇ ਇਹ ਜਿਹੜੇ ਡਾਕਟਰ ਸਾਹਿਬਾਨ ਦੀ ਜੋੜੀ ਹੈਗੀ ਉੱਥੇ ਇਲਾਜ ਟਰੀਟਮੈਂਟ ਕਰਦੇ ਨੇ। ਐਡਰੈਸ ਤੁਹਾਨੂੰ ਇੱਕ ਵਾਰ ਫਿਰ ਸਮਝਾ ਦਿੰਦੇ ਆ, ਬੱਡੂਵਾਲ ਰੋਡ ਹੈਗਾ, jalandhar ਮੋਗਾ ਹਾਈਵੇ ਹੈ, ਉਹ ਤੋਂ ਬਿਲਕੁਲ ਨਾਲ ਹੀ ਬੱਡੂਵਾਲ ਰੋਡ ਪੈਂਦਾ ਹੈ। ਬੱਡੂਵਾਲ ਰੋਡ ਦੇ ਨਾਲ ਹੀ health care global naturopathy hospital ਹੈ, ਜਿੱਥੇ ਇਹ ਸਾਰਾ ਸਿਸਟਮ ਹੈਗਾ ਸਟ੍ਰੈਸ ਵਾਲਾ ਔਰ ਕਹਿ ਲਈਏ ਉਨੀਂਦਰੇ ਵਾਲਾ ਔਰ ਕਹਿ ਲਈਏ ਕਿ ਬਹੁਤ ਜ਼ਿਆਦਾ ਡਿਪਰੈਸ਼ਨ ਵਾਲਾ, ਨੱਕ ਦੇ ਵਿੱਚ ਬੂੰਦਾਂ ਪਾ ਕੇ ਜਿਹੜਾ ਉਹ ਠੀਕ ਕੀਤਾ ਜਿਹੜਾ ਇੱਥੇ ਜਾਂਦਾ। ਧੰਨਵਾਦ।